ਉਹਨੇ ਯਾਮਾ ਮੋਟਰਸਾਈਕਲ ਹੁੰਦਾ ਸੀਗਾ ਤੇ ਜਾਂਮੇ ਤੋਂ ਜਹਾਜ਼ਾਂ ਦਾ ਸਫ਼ਰ ਕਰਨਾ ਇਹ ਛੋਟੀ ਗੱਲ ਨਹੀਂ ਹੁੰਦੀ।
Diljit ਦੇ ਨਾਲ ਪਹਿਲੀ ਮੁਲਾਕਾਤ ਕਿਵੇਂ ਹੋਈ ਸੀ?
ਉਹਦੇ ਐਲਬਮ ਸ਼ੁਰੂ ਦੀ ਤਿਆਰੀ ਸ਼ੁਰੂ ਕੀਤੀ, ਕਲਾਕਾਰ ਕਾਫੀ ਸੀਗੇ ਉੱਥੇ, Diljit ਨੱਚ ਲੈਂਦਾ ਸੀ ਸੋਹਣਾ। ਉਸ ਵੇਲੇ ਦਾ ਜਿਹੜਾ Diljit ਸੀਗਾ, ਫਿਰ ਉੱਦਾਂ ਦੇ ਗਾਣੇ ਤਿਆਰ ਕਰ ਲਏ ਕਿਉਂਕਿ ਉਹ ਸੰਗਾਊ ਬਹੁਤ ਸੀਗਾ ਉਦੋਂ। ਕੀ ਅੰਦਰ ਦੇ ਵਲਵਲੇ ਕੀ ਆ, ਉਹੀ ਗੀਤਾਂ ਦੇ ਵਿੱਚ ਲਿਖੇ ਸੀ, ਆਗੇ ਪੱਗਾਂ ਪੁੱਛਵੇਂ ਵਾਲੇ।
ਗੱਲ ਹੋਈ ਜਦੋਂ ਲੁਧਿਆਣੇ ਮੁਲਾਕਾਤ ਹੋਈ ਤਾਂ?
ਕਲਾਕਾਰਾਂ ਕੋਲ ਤਾਂ ਗੀਤਾਂ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਪੁਰਾਣੀਆਂ ਗੱਲਾਂ ਕਰ ਲੈਂਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ P T C Punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ ਤੇ ਇਸ ਟਾਈਮ ਮੇਰੇ ਨਾਲ ਮੌਜੂਦ ਆ ਬਲਵੀਰ ਬੋਪਾਰਾਏ ਜੀ। ਗੱਲ ਕਰਾਂਗੇ ਅੱਜ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਨੇ?
ਬਿਲਕੁਲ ਠੀਕ ਆ। ਮੇਰਾ ਤਾਂ ਪੀਟੀਸੀ ਦੇ ਸਾਰੇ ਦਰਸ਼ਕਾਂ ਨੂੰ, ਸਾਰੇ ਸਟਾਫ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸੋ ਸਰ, ਅੱਜ ਮੁਲਾਕਾਤ ਹੋਈ ਹੈ ਤੁਹਾਡੇ ਨਾਲ ਹੁਸ਼ਿਆਰ ਸਿੰਘ ਫਿਲਮ ਦੇ ਪ੍ਰੀਮੀਅਰ ਦੇ ਮੌਕੇ ਤੇ। ਸੋ ਸਭ ਤੋਂ ਪਹਿਲਾਂ ਮੈਂ ਚਾਹੁੰਦਾ ਥੋੜ੍ਹਾ ਜਿਹਾ ਫਿਲਮ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅ, ਸਤਿੰਦਰ ਸਰਤਾਜ ਸਰ ਦੀ ਗੱਲ ਕਰੀਏ, simi chahal ਦੀ ਗੱਲ ਕਰੀਏ, ਬੜਾ ਇੱਕ ਅਲੱਗ ਤੇ ਇੱਕ ਸੰਜੀਦਾ ਜਿਹੜਾ ਉਹ ਕਨਸੈਪਟ ਆ ਉਹਦੇ ਉੱਪਰ ਫਿਲਮ ਲੈ ਕੇ ਆ ਰਹੇ ਨੇ।
ਮੈਂ ਗੱਲ ਕਰਦਾ ਹੁੰਦਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਾਂ ਮਿਊਜ਼ਿਕ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਘੱਟ ਲੋਕ ਆ ਜਿਹੜੇ ਇੰਨੀ ਬਰੀਕੀ ਦੇ ਵਿੱਚ ਇੰਨੇ ਜ਼ਿਆਦਾ ਆਪਣੀ ਤਵੱਜੋ ਦੇ ਨਾਲ ਇਸ ਦੇ ਫਿਕਰਮੰਦ ਨੇ। ਉਹਨਾਂ ਵਿੱਚ ਸਤਿੰਦਰ ਸਰਤਾਜ ਸਾਡਾ ਛੋਟਾ ਵੀਰ ਬਹੁਤ ਇਸ ਦਾ ਇੱਕ ਬਹੁਤ ਵੱਡਾ ਨਾਮ ਆ ਅਤੇ ਇਸ ਫਿਲਮ ਲਈ ਮੇਰਾ ਛੋਟਾ ਵੀਰ ਜਗਦੀਪ ਵੜਿੰਗ ਅਤੇ ਉਹਨਾਂ ਨੇ ਲਿਖੀ ਆ ਅਤੇ ਮੇਰਾ ਹੋਰ ਪਿਆਰ ਫਿਰ ਵੱਧ ਜਾਂਦਾ ਕਿਉਂਕਿ ਦੋਨਾਂ ਭਰਾਵਾਂ ਨਾਲ ਮੇਰਾ ਬੜਾ ਪਿਆਰ ਆ ਅਤੇ ਪਹਿਲਾਂ ਤੋਂ ਸ਼ੁਰੂ ਤੋਂ ਮੈਂ ਜਾਣਦਾ ਇਹਨਾਂ ਨੂੰ ਅਤੇ ਅੱਜ ਪਤਾ ਲੱਗਿਆ ਤੇ ਹੁਸ਼ਿਆਰ ਸਿੰਘ ਫਿਲਮ ਰਿਲੀਜ਼ ਹੋਣ ਜਾ ਰਹੀ ਆ ਅਤੇ ਮੈंने ਫਿਰ ਆਪਣਾ ਫਰਜ਼ ਸਮਝਿਆ ਕਿ ਇੱਦਾਂ ਦੀ ਫਿਲਮਾਂ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਅਤੇ ਮੈਂ ਮਿੱਤਰਾਂ ਦੇ ਸੱਦੇ 'ਤੇ ਜ਼ਰੂਰ ਪਹੁੰਚਿਆ ਵਾਂ ਅਤੇ ਮੈਨੂੰ ਲੱਗਦਾ ਇਹਦੀ ਲੁੱਕ ਤੋਂ ਹੀ ਪਤਾ ਲੱਗ ਰਿਹਾ ਕਿ ਫਿਲਮ ਜ਼ਿਆਦਾ ਅੱਛੀ ਆ ਅਤੇ ਬਾਕੀ ਸਰਤਾਜ ਹੋਰਾਂ ਦੀ ਜਿਹੜੀ ਪੁਰਾਣੀਆਂ ਫਿਲਮਾਂ ਵੀ ਸੀਗੀਆਂ ਉਹਦੇ ਵਿੱਚ ਵੀ ਕੋਈ ਨਾ ਕੋਈ ਗੱਲ ਹੁੰਦੀ ਆ, ਗੱਲਾਂ ਵਿੱਚ ਗੱਲ ਹੋਣੀ ਬਹੁਤ ਜ਼ਰੂਰੀ ਆ, ਇਕੱਲੀਆਂ ਗੱਲਾਂ ਨਹੀਂ ਹੋਣੀ ਚਾਹੀਦੀਆਂ।
ਜੀ
ਅਤੇ ਬਹੁਤ ਬਾਕੀ ਹੁਣ ਫਿਲਮ ਦੇਖ ਕੇ ਆਪਾਂ ਦੇਖਦੇ ਹਾਂ ਕੀ ਬਣਦਾ।
ਸੋ ਸਰ, ਜਦੋਂ ਤੁਸੀਂ ਫਿਲਮ ਦਾ ਟ੍ਰੇਲਰ ਦੇਖਿਆ ਤਾਂ ਫਿਲਮ ਦੇ ਸਟਾਰ ਕਾਸਟ ਦੇ ਵਿੱਚੋਂ ਕਿਸੇ ਨਾਲ ਗੱਲ ਹੋਈ ਤੁਹਾਡੀ ਟ੍ਰੇਲਰ ਦੇਖਣ ਤੋਂ ਬਾਅਦ?
ਹਾਂਜੀ, ਮੇਰੀ ਆਪਣੇ ਜਿਹੜੇ ਰਾਈਟਰ ਨੇ ਆਪਣੇ ਜਗਦੀਪ ਹੋਰੀ, ਉਹਨਾਂ ਨਾਲ ਮੇਰੀ ਗੱਲ ਹੋਈ ਅਤੇ ਮੈਨੂੰ ਬਹੁਤ ਅੱਛਾ ਲੱਗਿਆ।
ਜਗਦੀਪ ਸਰ ਨਾਲ ਹੋਈ, ਓਕੇ।
ਟ੍ਰੇਲਰ ਤੋਂ ਤਾਂ ਬੜੀ ਖੂਬਸੂਰਤ ਲੱਗ ਰਹੀ ਆ ਅਤੇ ਮੈਂ ਤਾਂ ਸਿਰਫ ਆਪਦੀਆਂ ਬੈਸਟ ਵਿਸ਼ਿਜ਼ ਦੇਣ ਆਇਆ ਕਿ ਕਿ ਇੱਦਾਂ ਦੇ ਜਿਹੜੇ ਪੰਜਾਬੀ ਮਾਂ ਬੋਲੀ ਦੇ ਜਿਹੜੇ ਪੰਜਾਬੀ ਸਿਨੇਮਾ ਦੇ ਜਿਹੜੇ ਇੱਦਾਂ ਦੇ ਫਿਲਮ ਮੇਕਰਸ ਨੇ, ਜਿਹੜੇ ਫਿਲਮਕਾਰ ਨੇ, ਅਤੇ ਉਹਨਾਂ ਨੂੰ ਹੱਲਾਸ਼ੇਰੀ ਦੀ ਜ਼ਰੂਰਤ ਹੁੰਦੀ ਆ ਅਤੇ ਸਾਡੇ ਵੱਲੋਂ ਤਾਂ ਮੈਂ ਐਜ ਏ ਦਰਸ਼ਕ ਤੌਰ 'ਤੇ ਹੀ ਆਇਆ ਅਤੇ ਹੱਲਾਸ਼ੇਰੀ ਦੇਣ ਆਇਆ।
ਫਿਲਮ ਇੰਡਸਟਰੀ ਤੋਂ ਬੜਾ ਚੇਂਜ ਆ ਗਿਆ, ਮਿਊਜ਼ਿਕ ਇੰਡਸਟਰੀ ਵਿੱਚ ਕਿੰਨਾ ਚੇਂਜ ਤੁਸੀਂ ਹੁਣ ਦੇਖ ਰਹੇ ਹੋ? ਤੁਹਾਡੀ ਸਰ ਸ਼ੁਰੂਆਤ ਦੀ ਗੱਲ ਕਰ, ਜਦੋਂ ਤੁਸੀਂ ਅ, ਜਿਸ ਤਰੀਕੇ ਨਾਲ ਗਾਣੇ ਆਉਂਦੇ ਸੀ, ਜੋ ਉਸ ਟਾਈਮ ਤੇ ਆਡੀਅੰਸ ਸੀ, ਜੋ ਹੁਣ ਬਦਲਾਅ ਇੱਕ ਅਸੀਂ ਸਾਰੇ ਦੇਖ ਰਹੇ ਹਾਂ, ਤੁਸੀਂ ਪਰਸਨਲੀ ਕਿਵੇਂ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹੋ?
ਦੇਖੋ, ਬਦਲਾਅ ਤਾਂ ਕਹਿੰਦੇ ਜ਼ਿੰਦਗੀ ਦਾ ਇੱਕ ਇੱਕ ਹੋਣਾ ਹੀ ਚਾਹੀਦਾ ਬਦਲਾਅ ਤਾਂ ਹਰ ਹਰ ਦਸ ਕਹਿੰਦੇ ਹੁੰਦੇ ਆ, ਦਸ ਨਹੀਂ ਚਾਰ ਤੋਂ ਪੰਜ ਸਾਲਾਂ ਦੇ ਵਿੱਚ ਵਿੱਚ ਇਹ ਬਦਲਾਅ ਆਉਂਦਾ ਹੀ ਰਹਿੰਦਾ ਵਾ, ਤੇ ਕਿਉਂਕਿ ਜਿਹੜੇ ਜਿਹੜੇ ਛੋਟੇ ਬੱਚੇ ਹੁੰਦੇ ਆ, ਵੱਡੇ ਹੋ ਜਾਂਦੇ ਆ ਤੇ ਉਹਨਾਂ ਦੀ ਆਪਣੀ ਅਲੱਗ ਸੋਚ ਹੋ ਜਾਂਦੀ ਆ, ਮਿਊਜ਼ਿਕ ਦਾ ਬਦਲਾਅ ਹੋ ਜਾਂਦਾ, ਤੇ ਪੰਜਾਬੀ ਮਾਂ ਬੋਲੀ ਦੇ ਸ਼ਬਦ ਉਹੀ ਨੇ, ਉਹਨਾਂ ਸ਼ਬਦਾਂ ਨੂੰ ਕਿਹੜਾ ਬੰਦਾ ਕਿਹੜੇ ਆਪਣੇ ਵਧੀਆ ਤਰੀਕੇ ਦੇ ਨਾਲ ਨਵੇਂ ਮਿਊਜ਼ਿਕ ਦੇ ਵਿੱਚ ਤੇ ਪੁਰਾਣੇ ਮਿਊਜ਼ਿਕ ਨੂੰ ਇਕੱਠਾ ਉਹਦਾ ਫਿਊਜ਼ਨ ਬਣਾ ਕੇ ਪੇਸ਼ ਕਰ ਜਾਂਦਾ, ਉਹੀ ਮੇਨ ਕਲਾਕਾਰ ਬਣਦਾ।
ਸੋ ਮੈਂ ਇੱਥੇ Diljit ਦੋਸਾਂਝ ਦੀ ਗੱਲ ਜ਼ਰੂਰ ਕਰਨਾ ਚਾਹਾਂਗੀ ਸਰ, ਜਿਸ ਮਕਾਮ ਤੇ ਨੇ, ਜਿਵੇਂ ਕਨਸਰਟਸ ਹੋ ਰਹੇ, ਤੁਸੀਂ ਵੀ ਸਰ ਰੀਸੈਂਟਲੀ ਪਹੁੰਚੇ ਸੀ ਜਦੋਂ ਲੁਧਿਆਣਾ ਦੇ ਵਿੱਚ ਸੀ। ਸੋ ਮੈਂ ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਜਾਣਨਾ ਚਾਹੁੰਦੀ, ਸੋ ਥੋੜ੍ਹਾ ਸ਼ੁਰੂਆਤੀ ਦਿਨਾਂ ਦੇ ਬਾਰੇ ਦੱਸੋ, Diljit ਨਾਲ ਪਹਿਲੀ ਮੁਲਾਕਾਤ ਕਿਵੇਂ ਹੋਈ ਸੀ, ਉਹ ਕੋਈ ਮਿੱਠੀ ਯਾਦ ਸਾਡੇ ਨਾਲ ਸਾਂਝੀ ਕਰੋ।
Diljit ਬੜਾ ਪਿਆਰਾ ਕਲਾਕਾਰ ਆ। ਪਹਿਲੀ ਵਾਰੀ ਮੈਂ ਉਹਨਾਂ ਨੂੰ ਆਪਣੇ ਮਿਊਜ਼ਿਕ ਕੰਪਨੀ ਲੁਧਿਆਣੇ ਫਾਈਨ ਟੋਨ ਤੇ Diljit ਧੂਰਕੋਟੀਆ ਭਾਜੀ ਇੱਕ ਰਾਈਟਰ ਹੁੰਦੇ ਸੀ, ਉਹ ਲੈ ਕੇ ਆਏ ਸੀ ਉੱਥੇ। ਤੇ ਫਿਰ ਉੱਥੇ ਜਦੋਂ ਉਹਦੇ ਐਲਬਮ ਸ਼ੁਰੂ ਦੀ ਤਿਆਰੀ ਸ਼ੁਰੂ ਕੀਤੀ, ਕਲਾਕਾਰ ਕਾਫੀ ਸੀਗੇ ਉੱਥੇ, Diljit ਨੱਚ ਲੈਂਦਾ ਸੀ, ਸੋਹਣਾ ਸੋਹਣਾ ਨੱਚ ਲੈਂਦਾ ਸੀਗਾ। ਤੇ ਮੈਂ ਕਾਫੀ ਸਮੇਂ ਤੋਂ ਮਾਰਕੀਟ 'ਚ ਉਦੋਂ ਕੰਮ ਕਰੀ ਜਾ ਰਿਹਾ ਸੀਗਾ, ਤੇ ਫਿਰ ਜਦੋਂ ਕੰਪਨੀ ਨੇ ਆਖਿਆ ਕਿ ਵੀ ਆਹ ਕਲਾਕਾਰ ਆਪਾਂ ਪੇਸ਼ ਕਰਨਾ ਮਾਰਕੀਟ ਦੇ ਵਿੱਚ, ਕਿਵੇਂ ਵੀ ਕਿੱਦਾਂ ਕਰੀਏ, ਫਿਰ ਮੈਂ ਉਹਦੀ ਆਵਾਜ਼ ਦੇ ਮੁਤਾਬਕ ਉਸ ਵੇਲੇ ਜੋ ਉਸ ਵੇਲੇ ਦਾ ਜਿਹੜਾ Diljit ਸੀਗਾ, ਫਿਰ ਉੱਦਾਂ ਦੇ ਗਾਣੇ ਤਿਆਰ ਕਰ ਲਏ, ਕਿਉਂਕਿ ਉਹ ਸੰਗਾਊ ਬਹੁਤ ਸੀਗਾ ਉਦੋਂ। ਤੇ ਸੰਗਾਊ ਤੇ ਜਿਹੜੀ ਚੜ੍ਹਦੀ ਉਮਰ, ਉਹ ਸੰਗਾਊ ਵੀ ਹੁੰਦੀ ਆ, ਉਹਦੇ ਅੰਦਰ ਵਲਵਲੇ ਵੀ ਹੁੰਦੇ, ਕੁਛ ਨਾ ਕੁਛ ਕਹਿਣਾ ਚਾਹੁੰਦੇ ਆ। ਤੇ ਮੈਂ ਉਹੀ ਕੋਸ਼ਿਸ਼ ਕੀਤੀ ਸੀ ਕਿ ਉਹਦੇ ਉਹਦੇ ਗੀਤਾਂ ਦੇ ਵਿੱਚ ਉੱਦਾਂ ਦੇ ਜਿਹੜੇ ਕਰੈਕਟਰ, ਉੱਦਾਂ ਦਾ ਜਿਹੜਾ ਮੁੰਡਾ ਉਸ ਵੇਲੇ ਦੀ ਜਿਹੜੀ ਚੜ੍ਹਦੀ ਉਮਰ ਦਾ ਮੁੰਡਾ, ਉਹਦੀ ਕੀ ਅੰਦਰ ਦੇ ਵਲਵਲੇ ਕੀ ਆ, ਉਹੀ ਗੀਤਾਂ ਦੇ ਵਿੱਚ ਲਿਖੇ ਸੀ, ਆ ਕੇ ਪੱਗਾਂ ਪੋਚਵੀਆਂ ਵਾਲੇ ਜੀ।
ਸੋ ਤੁਸੀਂ ਗੱਲ ਕੀਤੀ ਸਰ ਆਗੇ ਪੱਗਾਂ ਪੋਚਵੀਆਂ ਵਾਲੇ ਗੀਤ ਦੀ, ਮੇਰੇ ਨਾਲ ਹਾਲ ਸੁਖਪਾਲ ਸੁੱਖ ਜੀ ਦੇ ਨਾਲ ਵੀ ਗੱਲ ਹੋਈ, ਤਾਂ ਜਦੋਂ ਇਸ ਗੀਤ ਦੀ ਗੱਲ ਜ਼ਿਕਰ ਹੋਇਆ ਤਾਂ ਕਹਿੰਦੇ ਜਦੋਂ ਗਾਣਾ ਆਇਆ ਸੀ ਨਾ, ਤਾਂ ਲੋਕਾਂ ਦੇ ਵਿੱਚੋਂ ਬਹੁਤ ਮੁੰਡਿਆਂ ਨੇ ਫੋਨ ਕਰ ਕਰਕੇ ਸਪੈਸ਼ਲੀ ਇਹ ਚੀਜ਼ ਕਹੀ ਕਿ ਇਸ ਗੀਤ ਦੇ ਆਉਣ ਤੋਂ ਬਾਅਦ ਅਸੀਂ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਜੀ ਹਾਂ, ਬਹੁਤ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ, ਕਿਉਂਕਿ Diljit ਪੱਗ ਬਹੁਤ ਸੋਹਣੀ ਬੰਨ੍ਹ ਲੈਂਦਾ ਸੀਗਾ, ਇਹਨੂੰ ਭੰਗੜੇ ਦਾ ਸ਼ੌਕ ਸੀਗਾ, ਇਹ ਗੀਤ ਨੱਚ ਕੇ ਗਾਉਂਦਾ ਹੁੰਦਾ ਸੀਗਾ, ਤਾਂ ਹੀ ਇਹੀ ਕਾਰਨ ਸੀ ਕਿ ਇਹਦੇ ਗੀਤ ਜ਼ਿਆਦਾ ਨੱਚਣ ਵਾਲੇ ਜ਼ਿਆਦਾ ਰੱਖੇ ਹੋਏ ਕਰਕੇ ਸੀਗੇ। ਤੇ ਹੁਣ ਵੀ ਉਹ ਉਸ ਤੋਂ ਬਾਅਦ ਵੀ ਜਿਹੜਾ Diljit ਨੇ ਕੰਮ ਕੀਤਾ, ਬਹੁਤ ਕਮਾਲ ਦਾ ਕੰਮ ਕੀਤਾ ਹੋਇਆ, ਤੇ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਇਸ ਬਹੁਤ ਕਮਾਲ ਦੇ ਕਲਾਕਾਰ Diljit ਦੀ ਇੱਕ ਜਿਹੜੀ ਜਰਨੀ ਆ, ਉਹਦਾ ਮੈਂ ਇੱਕ ਹਿੱਸਾ ਬਣਿਆ ਹੋਇਆ ਵਾਂ, ਤੇ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ Diljit ਅੱਜ ਇਸ ਮੁਕਾਮ ਤੇ ਆ।
ਸਰ ਕੋਈ ਇੱਕ ਚੀਜ਼ ਅਗਰ ਉਹਨਾਂ ਦੇ ਬਾਰੇ ਤੁਸੀਂ ਆਡੀਅੰਸ ਨੂੰ ਦੱਸਣੀ ਹੋਵੇ, ਕਿਉਂਕਿ ਫੈਨਸ ਹਮੇਸ਼ਾ ਬੜੇ ਐਕਸਾਈਟਿਡ ਰਹਿੰਦੇ ਜਾਣਨ ਦੇ ਲਈ,
Diljit ਦੀਆਂ ਗੱਲਾਂ ਤਾਂ ਬਹੁਤ ਨੇ, ਤੇ ਬਸ
ਕੋਈ ਮੈਮਰੀ ਇੱਦਾਂ ਦੀ ਕਿ ਜਿਹੜੀ ਤੁਸੀਂ ਨਹੀਂ ਕਦੀ ਭੁੱਲੇ ਉਹਨਾਂ ਦੀ ਚੀਜ਼?
ਬਸ ਇਹੀ ਆ, Diljit ਮਤਲਬ ਮਿਹਨਤੀ ਬਹੁਤ ਸੀਗਾ ਤੇ ਇੱਕ ਡਿਸਿਪਲਨ ਸੀ ਉਹਦੇ ਕੋਲੇ। ਮੈਂ ਨੋਟ ਜਿਹੜਾ ਕੀਤਾ ਸੀ ਨਾ, ਉਹਨੇ ਯਾਮਾ ਮੋਟਰਸਾਈਕਲ ਹੁੰਦਾ ਸੀਗਾ, ਤੇ ਜਾਂਮੇ ਤੋਂ ਜਹਾਜ਼ਾਂ ਦਾ ਸਫ਼ਰ ਕਰਨਾ ਇਹ ਛੋਟੀ ਗੱਲ ਨਹੀਂ ਹੁੰਦੀ, ਤੇ ਉਹ ਇੱਕ ਡਿਸਿਪਲਨ ਨਹੀਂ ਉਹਨੂੰ ਉੱਥੇ ਤੱਕ ਖਿੱਚ ਕੇ ਲੈ ਗਿਆ। ਤੇ ਅਸੀਂ ਬੜੇ ਕਾਫੀ ਸ਼ੋਜ਼ ਕੀਤੇ ਆ, ਜਦੋਂ ਜਦੋਂ ਲਾਈਵ ਸ਼ੋਜ਼ ਅਸੀਂ ਬਹੁਤ ਇਕੱਠਿਆਂ ਨੇ ਕੀਤੇ ਆ।
ਲਾਈਵ ਸ਼ੋਜ਼।
ਹਾਂਜੀ, ਤੇ ਹਮੇਸ਼ਾ ਹਮੇਸ਼ਾ ਇਕੱਠੇ ਹੀ ਰਹਿੰਦੇ ਸੀਗੇ। ਸਾਡਾ ਬੜਾ ਇੱਕ ਅ, ਅ, ਉਹਨਾਂ ਦਿਨਾਂ ਦੇ ਵਿੱਚ ਕਾਫੀ ਸਾਡਾ ਅ, ਇੱਕ ਮੁਹੱਬਤ ਕਹਿ ਲਓ ਜਾਂ Diljit ਵੱਲੋਂ ਸਤਿਕਾਰ ਕਹਿ ਲਓ, ਮੇਰੇ ਵੱਲੋਂ ਪਿਆਰ ਕਹਿ ਲਓ ਉਹਦੇ ਲਈ, ਹੈ ਨਾ। ਤੇ ਅਸੀਂ ਬੜਾ ਇਕੱਠੇ ਜਾਂਦੇ ਹੁੰਦੇ ਸੀ। ਤੇ ਅਸੀਂ ਪਹਿਲੀ ਵਾਰੀ ਜਦੋਂ ਅ, ਅਮਰੀਕਾ ਗਏ ਸੀ, ਉਦੋਂ ਮੈਂ ਮਨ ਬਣਾਇਆ ਸੀ ਕਿ ਅਸੀਂ ਐਲ ਏ ਜਿਹੜਾ ਬ- ਜਿਹੜਾ ਸਟੂਡੀਓ ਆ ਨਾ, ਹਾਲੀਵੁੱਡ ਸਟੂਡੀਓ, ਉਹ ਦੇਖਣ ਜਾਣਾ। ਇਹ ਮਨ ਸੀਗਾ ਜਦੋਂ ਅਸੀਂ ਵੀ ਐਲ ਏ ਜਾਵਾਂਗੇ ਸ਼ੋਅ ਕਰਨ ਤੇ ਉਹ ਦੇਖਣਾ। ਅਸੀਂ ਉੱਥੇ ਦੇਖਣ ਚਲੇ ਗਏ। ਅਸੀਂ ਪਹਿਲੀ ਵਾਰੀ ਫੋਰ ਡੀ ਫਿਲਮ ਦੇਖੀ ਸੀਗੀ। ਫੋਰ ਥ੍ਰੀ ਡੀ ਹੁੰਦੀ ਹੈ, ਫੋਰ ਡੀ ਸੀ। ਸਾਨੂੰ ਉਦੋਂ ਪਤਾ ਲੱਗਿਆ ਕਿ ਫੋਰ ਡੀ ਵੀ ਕੁਛ ਹੁੰਦਾ। ਤੇ ਜਦੋਂ ਉਹਨਾਂ ਨੇ ਪਾਣੀ ਪੂਣੀ ਛੱਡਿਆ ਤੇ ਉਦੋਂ ਮ- ਮਤਲਬ ਇੱਕ ਸਾਨੂੰ ਬੜਾ ਅਚੰਭਾ ਲੱਗਿਆ। ਅਸੀਂ ਪਹਿਲੀ ਵਾਰ ਦ- ਦੇਖਿਆ ਸੀ, ਅੱਜ ਤੋਂ ਬੜੀ ਵੀਹ ਸਾਲ ਪੁਰਾਣੀ ਗੱਲ ਆ ਨਾ, ਤੇ ਦੋ ਹਜ਼ਾਰ ਛੇ ਦੀ ਗੱਲ ਆ। ਤੇ ਉਹ ਅੰਦਰੋਂ ਪਾਣੀ, ਕੁਰਸੀਆਂ ਹਿੱਲੀਆਂ, ਉਹ ਸਾਡੇ ਲਈ ਬੜੀ ਇੱਕ ਨਵੀਂ ਗੱਲ ਸੀਗੀ। ਤੇ ਉਹ ਬੜਾ ਐਕਸਪੀਰੀਅੰਸ ਅੱਛਾ ਰਿਹਾ ਤੇ ਬੜਾ ਖੂਬਸੂਰਤ ਪਲ ਸੀ ਸਾਡੀ ਜ਼ਿੰਦਗੀ ਦੇ। ਇਕੱਠੇ ਹੱਸਦੇ ਖੇਡਦੇ ਆ ਤੇ ਹੁਣ ਵੀ ਅ, ਜਦੋਂ ਗੱਲਬਾਤ ਹੁੰਦੀ ਆ ਤੇ ਯਾਦਾਂ ਤਾਜ਼ੀਆਂ ਕਰਕੇ ਬਹੁਤ ਹੱਸੀਦਾ।
ਸਰ, ਆਖਰੀ ਮੁਲਾਕਾਤ ਕਦੋਂ ਹੋਈ Diljit ਨਾਲ?
ਆਖਰੀ ਮੁਲਾਕਾਤ ਲੁਧਿਆਣੇ। ਹਾਂ ਜੀ, ਬਿਲਕੁਲ, ਹਾਂਜੀ।
ਲੁਧਿਆਣੇ ਹੋਈ। ਅੱਛਾ, ਕੀ ਗੱਲ ਹੋਈ ਜਦੋਂ ਲੁਧਿਆਣੇ ਮੁਲਾਕਾਤ ਹੋਈ ਤਾਂ?
ਬਸ ਇਹੀ ਪੰਜਾਬੀ ਜਿਹੜੇ ਗੀਤਾਂ ਦੀਆਂ ਗੱਲਾਂ ਕਰ, ਕਲਾਕਾਰਾਂ ਕੋਲ ਤਾਂ ਗੀਤਾਂ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਪੁਰਾਣੀਆਂ ਗੱਲਾਂ ਕਰ ਲੈਂਦੇ ਨੇ।
So thank you so much sir, ਤੁਹਾਡੇ ਦੁਬਾਰਾ ਮੁਲਾਕਾਤ ਕਰਦੇ ਫਿਲਮ ਦੇਖਣ ਤੋਂ ਬਾਅਦ, ਕਿਉਂਕਿ ਫਿਲਮ ਦੇ ਅੱਜ ਅਸੀਂ ਪ੍ਰੀਮੀਅਰ ਤੇ ਪਹੁੰਚੇ ਹਾਂ। ਤੁਹਾਡੀ ਸਰ ਜਰਨੀ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਨੂੰ ਬਹੁਤ ਮੋਟੀਵੇਟ ਕਰਦੀ ਹੈ ਜੋ ਤੁਹਾਡੇ ਗੀਤ ਹੈ। ਦੇਲਾ ਗੇਰਾ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਜੋ ਉਸ ਟਾਈਮ ਤੇ ਆਉਂਦੇ ਸੀ, ਅੱਜ ਵੀ ਅਸੀਂ ਸੁਣਦੇ ਹਾਂ ਤਾਂ ਸਾਨੂੰ ਪੁਰਾਣਾ ਸਾਡਾ ਬਚਪਨ ਯਾਦ ਆ ਜਾਂਦਾ ਹੈ। ਅ, ਵਿਆਹਾਂ ਦੀ ਗੱਲ ਕਰੀਏ, ਉਹਨਾਂ ਦੇ ਉੱਪਰ ਅੱਜ ਵੀ ਤੁਹਾਡੇ ਜਿਹੜੇ ਗੀਤ ਨੇ ਉਹ ਚੱਲਦੇ ਨੇ।
ਆ ਬਸ ਤੁਹਾਡਾ ਪਿਆਰ ਆ ਕਿ ਬ- ਅ ਮੈਨੂੰ ਕਿ ਕਿਸੇ ਨੇ ਪੁੱਛਿਆ ਸੀ, ਕਹਿੰਦੇ ਵੀ ਅੱਜ ਕੱਲ੍ਹ ਕਿਉਂ ਨਹੀਂ ਗਾ- ਗਾਣੇ ਚੱਲਦੇ ਅੱਜ ਕੱਲ੍ਹ ਇੰਨੇ ਲੰਬੇ। ਮੈਂ ਉਹਨਾਂ ਨੂੰ ਕਹਿਣਾ ਵੀ ਇਹ ਨਹੀਂ ਹੈਗਾ ਵੀ ਅੱਜ ਕੱਲ੍ਹ ਗਾਣੇ ਨਹੀਂ ਆ ਰਹੇ, ਗਾ- ਅੱਜ ਵੀ ਅੱਜ ਕੱਲ੍ਹ ਗਾਣੇ ਬਹੁਤ ਵਧੀਆ ਆ ਰਹੇ ਆ। ਅੱਜ ਕੱਲ੍ਹ ਸੁਣਨ ਵਾਲਿਆਂ ਦੇ ਵਿੱਚ ਜਾਂ ਗਾਉਣ ਵਾਲਿਆਂ 'ਚ ਵੀ ਕਹਿ ਦਈਏ ਠਹਿਰਾਓ ਘੱਟ ਗਿਆ। ਅ ਸਾਡੀ ਉਂਗਲ ਚੱਲਦੀ ਰਹਿੰਦੀ ਹੈ, ਅੰਗੂਠਾ ਚੱਲਦਾ ਹੀ ਰਹਿੰਦਾ। ਸਾਨੂੰ ਹਰ ਸੈਕਿੰਡ ਬਾਅਦ ਅ, ਕੁਛ ਨਵੀਂ ਚੀਜ਼ ਚਾਹੀਦੀ ਹੁੰਦੀ ਆ। ਤੇ ਜਿਹੜਾ ਕੰਮ ਹੋ ਰਿਹਾ, ਜੋ ਬ- ਬ- ਬਣ ਚੁੱਕਿਆ, ਜੋ ਬਣਿਆ, ਅੱਜ ਕੱਲ੍ਹ ਜੋ ਬਣ ਰਿਹਾ, ਜੇ ਉਸ ਨੂੰ ਚੰਗੀ ਤਰੀਕੇ ਨਾਲ ਦੇਖਿਆ ਜਾਵੇ ਨਾ, ਉਹਨੂੰ ਟਾਈਮ ਦੇ ਕੇ ਦੇਖਿਆ ਜਾਵੇ, ਉਹਨਾਂ ਗੱਲਾਂ ਵਿੱਚ ਵੀ ਗੱਲ ਹੁੰਦੀ ਆ।
ਬਿਲਕੁਲ। Thank you so much sir.
ਜੀ ਮਿਹਰਬਾਨੀ, ਜਿਉਂਦੇ ਰਹੋ।
ਸੋ ਇਹ ਸਨ ਮੇਰੇ ਨਾਲ ਬਲਵੀਰ ਬੋਪਾਰਾਏ ਜੀ, ਜਿਨ੍ਹਾਂ ਦੇ ਬਹੁਤ ਸਾਰੇ ਪੰਜਾਬੀ ਗੀਤ ਸੁਪਰ ਹਿੱਟ ਹੋਏ ਨੇ। ਲੋਕ ਅੱਜ ਉਹਨਾਂ ਦੇ ਗੀਤਾਂ ਨੂੰ ਸੁਣਦੇ ਨੇ, ਪਸੰਦ ਕਰਦੇ ਨੇ। ਅਸੀਂ ਵਿਆਹਾਂ ਸ਼ਾਦੀਆਂ ਤੇ ਅਕਸਰ ਹੀ ਉਹਨਾਂ ਦੇ ਗੀਤਾਂ ਨੂੰ ਸੁਣਦੇ ਹੋਏ ਸੁਣਿਆ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ P T C Punjabi.